ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਆ ਪਿੰਡ ਚੂਸਲੇਵੜ ਮੈਚ ਖੇਡਣ, ਜੱਸੇ ਪੱਟੀ ਦੇ ਪਿੰਡ ਭਲਵਾਨ ਦੇ। ਆਜੋ ਦਿਖਾਉਣੇ ਤੁਹਾਨੂੰ ਪੂਰਾ ਮੈਚ। ਭਾਜੀ ਨੰਬਰ ਨਾਲ ਲਿਖਾਈ ਜੀ, ਭਾਣ ਨੰਬਰ ਨਾਲ ਲਿਖਾਈ ਜੀ ਨਾਲ।
ਤੇਰਾ ਤੇਰਾ ਹੀ ਵੈਰੀ ਗੁੱਡ। ਡੇਢ ਨਹੀਂ ਨਹੀਂ ਡੇਢ ਡੇਢ ਇਹਨਾਂ ਦਾ ਢਾਈ ਦਾ।
ਹੀਰੇ ਮਾੜਾ ਜਿਹਾ ਸਾਈਡ ਰਹੀਂ ਚੰਗਾ।
ਬਾਬਾ ਕਾਲਾ ਮਾਰ ਦੇ ਦੇ ਦਾ ਜਾਫੀ ਤੇ ਜੱਫਾ ਲੱਗਾ ਨਹੀਂ।
ਨਹੀਂ ਉਹਦਾ ਉਹਨਾਂ ਦਾ।
Hello, hello, hello.
Hello, ਲਓ ਸਾਹਮਣੇ ਮੈਚ ਸ਼ੁਰੂ ਹੋ ਗਿਆ ਕਬੱਡੀ ਦਾ। ਇੱਕ ਵਾਰੀ ਜ਼ੋਰਦਾਰ ਤਾੜੀ ਨਾਲ ਮਾਰ ਕੇ ਹੌਸਲਾ ਅਫਜ਼ਾਈ ਦਿਓ ਜੀ। ਲਓ ਸਾਹਮਣੇ ਨੌਜਵਾਨ ਹੈਪੀ ਵਲਟੋਹੇ ਵਾਲਾ ਨੌਜਵਾਨ ਜਿਹਨੇ ਰੇਡ ਪਾਈ ਹੈ, ਪਰ ਨਾਮ ਪਿੰਡ ਦੀ ਧਰਤੀ ਹੈ। ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਪਿਛੋਕੜ ਪਿੰਡ ਹੈ। ਬਾਅਦ ਵਿੱਚ ਇਹਨਾਂ ਦਾ ਪਰਿਵਾਰ ਖਟਕੜ ਕਲਾਂ ਦੀ ਧਰਤੀ ਤੇ ਜਾ ਵਸਿਆ ਸੀਗਾ ਤੇ ਨਾਰਲੀ ਵਾਲਾ ਮੋੜ ਲਾ ਹਲਕਾ ਟੱਚ ਪੁਆਇੰਟ ਆਪਣੀ ਟੀਮ ਦੇ। ਕਬੱਡੀ ਕਿਸ ਨੌਜਵਾਨ ਦੇ ਹਿੱਸੇ ਆਵੇਗੀ, ਇਹ ਸਮਾਂ ਦੱਸੇਗਾ। ਲਓ ਨੌਜਵਾਨ ਕਬੱਡੀ ਪਾਉਣ ਦੇ ਅੱਗੇ ਵੱਲ ਵਧਿਆ, ਕਾਲੇ ਦੇ ਸਰੀਰ ਦੇ ਵਿੱਚ ਨੌਜਵਾਨ ਜੋਬਨ ਅਮੀ ਸ਼ਾਹ ਦੀ ਧਰਤੀ ਦਾ ਰੇਡ ਪਾ ਰਿਹਾ ਮੇਰੇ ਮਿੱਤਰੋ ਤੇ ਦਲੇਰਾ ਨਵੇਂ ਪਿੰਡੀਆਂ। ਲਓ ਸਾਹਮਣੇ ਵੱਡਾ ਮੱਲ ਡੱਕਣ ਦੀ ਕਰਦਾ ਕੋਸ਼ਿਸ਼। ਬਲਵਿੰਦਰ ਸਿੰਘ ਹੱਸੇ ਹੈ, ਖੁਸ਼ ਹੋਏ ਹੈ ਕਿਉਂਕਿ ਗੋਲਡੀ ਚੂੰਗਾ ਵਾਲੇ ਤੇ ਫੁੱਫੜ ਜੀ ਲੱਗਦੇ ਆ। ਲਓ ਨੌਜਵਾਨ ਰੇਡ ਪਾਉਣ ਲਈ ਗੋਲਡੀ ਚੂੰਗਾ ਵਾਲਾ ਵਧਿਆ ਹੈ, ਚਾਰ ਜਾਫੀਆਂ ਦੇ ਅਟੈਕ ਕੀਤਾ ਨੌਜਵਾਨ ਨੇ। ਬਲਜਿੰਦਰ ਸਿੰਘ ਜੀ ਸਾਡੇ ਬਲਾਕ ਸੰਮਤੀ ਮੈਂਬਰ ਤੇ ਸਰਦਾਰ ਵੀਰ ਸਿੰਘ ਜੀ ਆਰਤੀਆ ਸਾਹਿਬ ਬਹੁਤ ਵੱਡੇ ਪਿਆਰ ਵੱਡੇ ਆਸ਼ੀਰਵਾਦ ਆਏ ਆ। ਲਓ ਸਾਹਮਣੇ ਇੱਕ ਪਾਸੇ ਵੇਲੇ ਨੌਜਵਾਨ ਬੋਪਾਰਾਏ ਮਾਡਲ ਦੀ ਧਰਤੀ ਦਾ ਹੈ। ਬਾਈ ਦੇ ਧੱਕੇ। ਆ ਮੇਰੀ ਭੈਣ, ਛੋਟੀ ਭੈਣ ਆਈ ਹੈ। ਭੈਣ ਕਹਿੰਦੀ ਮੈਂ ਗਰਾਊਂਡ ਦਾ ਚੱਕਰ ਲਾਉਣਾ। ਭੈਣੇ ਲਾ ਗਰਾਊਂਡ ਦਾ ਚੱਕਰ, ਸੰਗਤ ਤੇਰਾ ਮਾਨ ਸਨਮਾਨ ਕਰੇਗੀ। ਲਓ ਛੱਬਾ ਕੋਟਲੀ ਵਸਾਵਾ ਸਿੰਘ ਪਿੰਡ ਹੈ, ਜਿਸ ਧਰਤੀ ਤੇ ਕਹਿੰਦੇ ਕਿ ਸਰਵਣ ਨੂੰ ਤੀਰ ਵੱਜਿਆ ਸੀਗਾ, ਤੇ ਉਹ ਇਤਿਹਾਸਕ ਪੁਰਾਤਨ ਪਿੰਡ ਹੈ ਕੋਟਲੀ ਵਸਾਵਾ। ਲਓ ਛੱਬਾ ਕੋਟਲੀ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਤੇ ਨਵੇਂ ਪਿੰਡ ਵਾਲੇ ਪ੍ਰੀਤ ਦੇ ਨਾਲ ਟੱਕਰ ਹੋਈ ਹੈ। ਪੱਟੀ ਵਾਲਾ ਵਾਹ ਵੀ ਤਾਬਿਆ ਤਾਬਾ ਪੱਟੀ ਵਾਲਾ ਵੀ ਆ ਗਿਆ ਨੌਜਵਾਨ, ਪਰ ਸਾਹਮਣੇ ਹਰਿੰਦਰ ਸਿੰਘ ਇਹਦਾ ਜੰਮ ਪਿੰਡ ਹੈ ਮੇਰੇ ਮਿੱਤਰੋ। ਹਰਿੰਦਰ ਸਿੰਘ ਦੀ ਕਬੱਡੀ ਭਰੀ ਹੋਈ ਹੈ। ਚਾਰ ਜਾਫੀਆਂ ਵਿੱਚ ਦੋਵਾਂ ਨੇ ਟਰਾਈ ਕੀਤੀ ਟੱਚ।
ਮਸਤ ਗੜੀਆ ਇੱਕ ਲਾਲ ਟੌਪ ਦਾ ਚੱਪਾ ਜੱਫਾ ਦੇ ਕਮਾਲ ਕਰ ਗਿਆ। ਲਓ ਸਾਹਮਣੇ ਨੌਜਵਾਨ ਹੈਪੀ ਬਲਟੋਹੇ ਵਾਲਾ, ਬਾਬਾ ਫਤਿਹ ਸਿੰਘ ਜੀ ਬਲਟੋਹਾ, ਰੁਸਤਮ ਹਿੰਦ ਬਾਬਾ ਬੰਤਾ ਸਿੰਘ ਜੀ ਬਲਟੋਹਾ, ਉਹ ਕੁਸ਼ਤੀ ਦੇ ਮਹਾਰਥੀ ਹੋਏ ਹੈ। ਔਰ ਨੌਜਵਾਨ ਹੈਪੀ ਦੀ ਸਟਾਰ ਸਰਦਾਰ ਮੋਹਨ ਸਿੰਘ ਧਾਲੀਵਾਲ ਦੀ ਗੱਲ ਚੱਲਦੀ ਹੈ। ਸਰਪੰਚ ਦਰਸ਼ਨ ਸਿੰਘ ਦਾ ਸੁਪੁੱਤਰ ਪ੍ਰਭਜੋਤ ਸਿੰਘ ਪ੍ਰਭ ਧਾਲੀਵਾਲ ਹਮੇਸ਼ਾ ਇਹਨਾਂ ਦੇ ਨਾਲ ਖੜੇ ਹੈ। ਔਰ ਸਾਹਮਣੇ ਖੁਰਾਕ ਮੁਹੱਈਆ ਵੀ ਹੁੰਦੀ ਹੈ। ਸ਼ੇਰੇ ਬਲਟੋਹੇ ਹੋਣੀ ਨਾਲ ਚੱਲ ਸਾਡਾ ਪੱਕੇ ਤੌਰ ਤੇ ਰਾਜੋਕੇ ਵਾਲਾ ਆਸਟ੍ਰੇਲੀਆ ਦੀ ਧਰਤੀ ਤੇ ਜਾ ਵਸਿਆ ਹੈ। ਪਰ ਸ਼ਬਾ ਕੋਟ ਦੀ ਵਸਾਵਾ ਸਿੰਘ ਪਿੰਡ ਹੈ ਨੌਜਵਾਨ। ਫਿਰ ਗੱਭਰੂ ਕਬੱਡੀ ਪਾਉਣ ਲਈ ਗੋਰਾ ਕਲਸੀਆਂ ਵਾਲਾ, ਜਿੱਥੋਂ ਦਾ ਜਸਵਿੰਦਰ ਕਲਸੀ। ਗੱਲ ਚੱਲਦੀ ਹੈ ਮੇਰੇ ਮਿੱਤਰੋ, ਕਲਸੀਆਂ ਵਾਲੇ ਗੋਲ। ਲਓ ਸਾਹਮਣੇ ਰੇਡ ਪਈ ਹੋਈ ਹੈ, ਪਰ ਟੱਕਰ ਸਾਹਮਣੇ ਗੁਰਪ੍ਰਤਾਪ ਸਿੰਘ ਦੇ ਨਾਲ ਪਿੰਡ ਦੇ ਸਾਹ ਲੱਗਿਆ ਜ਼ੋਰ। ਤੋਂ ਵੱਡੀਆਂ ਆਸਾਂ ਨੇ ਆਉਣ ਵਾਲੇ ਸਮੇਂ ਵਿੱਚ। ਸੇਵਕ ਨਵੇਂ ਪਿੰਡ ਵਾਲਾ ਸਾਡਾ ਸਤਿਕਾਰਯੋਗ ਵੀਰ, ਉਹ ਵੀ ਉਚੇਚੇ ਤੌਰ ਤੇ ਚੱਲ ਕੇ ਆਇਆ ਹੋਇਆ ਹੈ। ਡੂਮਨ ਅਮੀ ਸ਼ਾਹ ਦੀ ਧਰਤੀ ਹੈ, ਸ਼ਾਹਾਂ ਦੇ ਸ਼ਾਹ ਅਮੀ ਸ਼ਾਹ, ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਰਨ ਤੇ ਸ਼ੋਭਾ। ਮੋਰ ਪਾ ਵੀ ਕਬੱਡੀ ਮਾਰਨੀ ਵਾਲਿਆ, ਨਾਰਲੀ ਪਿੰਡ ਵਾਲਾ ਮੋਰ, ਨਾਰਲਾ ਤੇ ਨਾਰਲੀ ਬੜੇ ਪ੍ਰਸਿੱਧ ਜਿਹੇ ਪਿੰਡ ਨੇ। ਪਈ ਹੋਈ ਰੇਡ ਮੇਰੇ ਮਿੱਤਰੋ, ਚਾਰ ਜਾਫੀਆਂ ਦੇ ਧਾਵਾ ਬੋਲਿਆ ਹੋਇਆ ਹੈ, ਇੱਥੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਲਈ ਹਰਿੰਦਰ ਜੰਡ ਪਿੰਡ ਹੈ ਹਰਿੰਦਰ ਦਾ, ਜਿਹੜੇ ਹੁਣ ਕਬੱਡੀ ਪਾਈ ਹੈ। ਹਰਿੰਦਰ ਜਾਂਡੀਏ ਦੀ ਕਬੱਡੀ ਪੈ ਚੁੱਕੀ ਹੈ। ਚਾਰ ਜਾਫੀਆਂ ਦੇ ਧਾਵਾ ਬੋਲਿਆ ਗਿਆ ਮੇਰੇ ਮਿੱਤਰੋ। ਲਓ ਸਾਹਮਣੇ ਚੋਹਾ ਵਿੱਚੋਂ ਵੇਖਾਂਗੇ ਕਿਹੜਾ ਨੌਜਵਾਨ ਜੱਫਾ ਲਾ ਕੇ ਬਹਿਣਾ ਬਹਿਣਾ ਕਰਾਵੇਗਾ। ਲਓ ਸਾਹਮਣੇ ਕਿਹਦੇ ਨਾਲ ਹੋ ਗਈ ਹੈ ਟੱਕਰ? ਇਹ ਵਿਜੇ ਹੈ ਬੋਪਾ ਰਾਮ ਮਾਡਲ ਵਾਲਾ, ਪਰ ਡੱਕਣ ਦੀ ਕੋਸ਼ਿਸ਼ ਕੀਤੀ ਹੈ।
ਵਲਟੋਹੇ ਵਾਲਿਆ ਪਾ ਕਬੱਡੀ। Valtoha Happy, Valtoha Happy, Happy Valtoha, Valtoha Happy. Harman Sarhali Sahib ਦੀ ਧਰਤੀ ਦਾ ਹੈ। ਵੀ ਹਰਮਨ, ਤੇਰੇ ਲਈ ਸ਼ੁਭ ਇੱਛਾਵਾਂ ਜਵਾਨ ਲਈ। ਮਾਛੀ ਕੇ ਪਿੰਡ ਹੈ ਲਵ ਦਾ, ਲਵ ਪ੍ਰੀਤ ਸਿੰਘ ਲਵ ਮਾਛੀ ਕੇ ਪਿੰਡ ਵਾਲਾ ਕਬੱਡੀ ਪਾਇਆ ਮੇਰੇ ਮਿੱਤਰੋ। ਲਓ ਸਾਹਮਣੇ ਉਹ ਗੱਭਰੂ ਛਾ ਜਾਂਦੇ ਜਿਹੜੇ ਲਾਉਣ ਮਿਹਨਤਾਂ ਉੱਠ ਕੇ, ਤਨ ਜ਼ੋਰ ਜਵਾਨੀ ਦਾ ਲੈ ਜਾਣ ਭਰਿਆ ਹੀ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ, ਰਾਜੇ ਖੇਡੇ ਹੱਕ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਚੰਦ ਮਹਿਮੂਦਪੁਰੀਆ ਮੁੰਡਾ ਟੱਕਰ ਦੀ ਕੋਸ਼ਿਸ਼ ਕੀਤੀ। ਸੁਖਾ ਭਲਵਾਨ ਜੀ ਵੀ ਆ ਗਏ ਹੈ, ਬਹੁਤ ਬਹੁਤ ਸਤਿਕਾਰ ਹੈ। ਸੁਖਾ ਪਹਿਲਵਾਨ ਪ੍ਰਗਟ ਬਰਹਾਣੇ ਵਾਲੇ ਦੇ ਉਸਤਾਦ ਦੀ, ਪ੍ਰਗਟ ਬਰਹਾਣੇ ਵਾਲੇ ਦੇ ਮੁਰਸ਼ਦ ਸਾਡੇ ਦਰਮਿਆਨ ਆ ਗਏ ਹੈ, ਬਹੁਤ ਬਹੁਤ ਸਤਿਕਾਰ। ਲਓ ਗੋਰਾ ਕਲਸੀ ਲਾ ਡਬਲ ਟੱਚ ਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸੰਗਤ ਨੂੰ ਗੋਲਡੀ ਬਾਗਾ ਕਬੱਡੀ। ਸਰਦਾਰ ਹਾਕਮ ਸਿੰਘ ਜੀ ਚੇਅਰਮੈਨ ਸਾਹਿਬ ਵੱਡੇ ਪਿਆਰ ਨੇ, ਸਰਦਾਰ ਬਲਜਿੰਦਰ ਸਿੰਘ ਜੀ ਆੜ੍ਹਤੀਆ ਸਾਹਿਬ, ਸਰਦਾਰ ਵੀਰ ਸਿੰਘ ਜੀ, ਬਹੁਤ ਵੱਡੇ ਪਿਆਰ, ਵੱਡੇ ਆਸ਼ੀਰਵਾਦ ਨੇ। ਲਓ ਸਾਹਮਣੇ ਰੇਡ ਪੈ ਗਈ ਹੈ। ਹਰਦਿਆਲ ਮਾਰ ਦੋ ਪਿਆਰੀ ਸਾਧ ਸੰਗਤ ਜੀ, ਬੜਾ ਵਧੀਆ ਮੈਚ ਖੇਡਿਆ ਜਾ ਰਿਹਾ ਹੈ। ਕਾਕਾ ਹਰਕੀਰਤ ਪਹਿਲਵਾਨ ਸਾਡਾ ਸਤਿਕਾਰਯੋਗ ਵੀਰ ਹੈ, ਭਾਈ ਲੱਧੂ ਵਾਲੇ ਪ੍ਰੀਤ ਨੂੰ ਬੜਾ ਪਿਆਰ ਹੈ ਸਾਡੇ ਵੀਰ ਦਾ, ਸਰਦਾਰ ਇੰਦਰਜੀਤ ਸਿੰਘ ਦਾ ਸੁਪੁੱਤਰ, ਉਹ ਵੀ ਇਸ ਖੇਡ ਮੇਲੇ ਦਾ ਆਨੰਦ ਮਾਣ ਰਿਹਾ ਹੈ। ਜਥੇਦਾਰ ਅਮਰ ਸਿੰਘ ਦੇ ਪਰਿਵਾਰ ਵਿੱਚੋਂ ਹੈ, ਸ਼ਹਿਰ ਦੇ ਜਾਏ ਹੈ। ਲਓ ਸਾਹਮਣੇ ਨੌਜਵਾਨ ਤਕੜਾ ਜੱਫਾ ਲਾ ਕੇ ਬਹਿਰਾ ਬਹਿਰਾ ਕਰਾ ਗਿਆ ਹਰਿੰਦਰ ਸਿੰਘ ਜਾਂਡੀਆ, ਜੰਡ ਪਿੰਡ ਹੈ ਆਹ ਨੌਜਵਾਨ ਗੱਭਰੂ ਦਾ ਜਿਹਨੇ ਆਹ ਰੇਡ ਪਾਈ ਹੈ। ਛਿੰਝ ਮੇਲੇ ਦਾ ਪਹਿਲਾ ਦਿਨ, ਰੌਣਕਾਂ ਬਹਾਰਾਂ ਲੱਗੀਆਂ ਹੋਈਆਂ, ਚੂਸਲੇਵੜ ਦੀ ਧਰਤੀ ਹੈ। ਲਓ ਸਾਹਮਣੇ ਪਈ ਹੋਈ ਰੇਡ ਤੇ ਵਿਜੇ ਬੋਪਾਰਾ ਮਾਡਲ ਦੀ ਧਰਤੀ ਦਾ ਨੌਜਵਾਨ, ਕਾਲੂ ਪਹਿਲਵਾਨ ਦਾ ਲਾਡਲਾ ਸ਼ਾਗਿਰਦ, ਵੱਜਦੇ ਧੱਕੇ।
ਇੱਥੇ ਕਰੰਟ ਵੀ ਆਉਂਦਾ ਜੀ, ਧਿਆਨ ਨਾਲ ਵੀ ਮੁੰਡਿਓ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਬਹੁਤ ਬਹੁਤ ਸਤਿਕਾਰ ਹੈ ਸਰਦਾਰ ਮੱਖਣ ਸਿੰਘ ਜੀ, ਉਹਨਾਂ ਵੀ ਵੱਡੇ ਪਿਆਰ ਵੱਡੇ ਆਸ਼ੀਰਵਾਦ ਦਿੱਤੇ ਹੈ। ਬਹੁਤ ਬਹੁਤ ਸਤਿਕਾਰ ਹੈ। ਲਓ ਲਾਲ ਮਾਸ਼ੀ ਕੇ ਪਿੰਡ ਹੈ ਤੇ ਤਾਬਾ ਪੱਟੀ ਵਾਲਾ ਮੁੰਡਾ। ਲਓ ਪੱਟੀ ਵਾਲੇ ਅਮਰਤ ਦੀ ਗੱਲ ਚੱਲਦੀ ਹੈ ਔਰ ਪੱਟੀ ਵਾਲੇ ਚੜ੍ਹਤ ਦੀ ਗੱਲ ਚੱਲਦੀ ਹੈ। ਗੁਰਜੀਤ ਪੱਟੀ, ਬਲਜੀਤ ਪੱਟੀ, ਹਰਜੀਤ ਪੱਟੀ, ਹੈਪੀ ਵਲਟੋਹੇ ਵਾਲਾ, ਉੱਚਾ ਲੰਮਾ ਸ਼ਡੋਲ ਸਰੀਰ ਹੈ ਨੌਜਵਾਨ ਦਾ। ਆਉਣ ਵਾਲੇ ਸਮੇਂ ਵਿੱਚ ਵੱਡੀਆਂ ਆਸਾਂ ਹੈ ਇਹਨਾਂ ਨੌਜਵਾਨਾਂ ਦਾ ਗੱਭਰੂਆਂ ਤੋਂ ਹੈ। ਹਰਮਨ ਸਰਹਾਲੀ ਸਾਹਿਬ ਵਾਲਿਆ ਲੱਗ ਟੁੱਟ ਕੇ ਜਾਂ ਕਹਦੇ ਦੋਦਿਆਂ ਵਾਲੇ ਰਾਜੇ ਨੂੰ, ਆਓ ਸਾਹਮਣੇ ਰਾਜਾ ਦੋਦਿਆਂ ਵਾਲਾ ਕਹਿੰਦਾ ਆ ਜਾ ਰਾਜਾ, ਦੋਦਿਆਂ ਵਾਲਾ ਰਾਜਾ ਕਰਾ ਗਿਆ ਬਹਿਲਾ ਬਹਿਲਾ ਮੇਰੇ ਮਿੱਤਰੋ। ਪੁੱਠੀ ਕੈਂਚੀ ਲੱਗ ਗਈ ਹੈ, ਆਹ ਲੱਗੀ ਕੈਂਚੀ ਤਾਂ ਸੈਂਟਰਲ ਜੇਲ੍ਹ ਹੁੰਦੀ ਹੈ। ਸੇਵਾਵਾਂ ਹੈ ਪੰਜਾਬ ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਸਤਿਕਾਰ। ਜਥੇਦਾਰ ਅਮਰ ਸਿੰਘ ਜੀ ਬਹੁਤ ਵੱਡੇ ਪਿਆਰ ਨੇ। ਸਰਦਾਰ ਸਰਬੈਸ ਸਿੰਘ ਸੇਵਾਦਾਰ ਸਾਹਿਬ ਬਹੁਤ ਵੱਡੇ ਪਿਆਰ ਨੇ। ਟੱਕਰ ਚੋਟੀ ਦੀ ਮੇਰੇ ਮਿੱਤਰੋ, ਆਹ ਗੋਲਾ ਕਲਸ ਪਿੰਡ ਵਾਲਾ, ਮੈਂ ਕਲਸੀ ਗਿਆ ਸੀਗਾ ਪਰ ਇਹਦਾ ਕਲਸ ਪਿੰਡ ਆ ਮੇਰੇ ਮਿੱਤਰੋ, ਜਿਹਨੇ ਆਹ ਰੇਡ ਪਾਈ ਹੈ, ਪਰ ਸਾਹਮਣੇ ਅਰਸ਼ ਸਰਹਾਲੀ ਸਾਹਿਬ ਦੀ ਧਰਤੀ ਦਾ।
ਪਿਆਰ ਦੇ ਆਸ਼ੀਰਵਾਦ ਆਏ ਹੈ ਤੇ ਜਥੇਦਾਰ ਅਮਰ ਸਿੰਘ ਜੀ ਵਾਲੇ ਜਾਣਕਾਰੀ ਵਿੱਚ ਵਾਧਾ ਕੀਤਾ ਹੈ। ਇਸੇ ਪਿੰਡ ਦਾ ਦਿਆਲ ਸਿੰਘ ਦਿਆਲਾ ਮਾੜੀ, ਜੋ ਕਿ ਸਭਾ ਦੇ ਸਮੇਂ ਬਹੁਤ ਤਗੜੀ ਕਬੱਡੀ ਖੇਡੀ ਹੈ ਔਰ ਵੀਰ ਪਹਿਲਵਾਨ ਵੀ ਹਰਬੰਸ ਸਿੰਘ ਮਾੜੀ, ਕੱਲ ਵੀ ਵੀਰ ਸਿੰਘ ਪਹਿਲਵਾਨ ਹਰਬੰਸ ਸਿੰਘ ਬੰਸਾ ਚੂਸਲੇਵੜ, ਲక్ష్ਮਣ ਪਹਿਲਵਾਨ ਦੀ ਕੱਲ ਵੀ ਗੱਲ ਚੱਲੇਗੀ। ਇਧਰਲੇ ਪਾਸੇ ਸਰਦਾਰ ਹਾਕਮ ਸਿੰਘ ਜੀ ਚੇਅਰਮੈਨ ਸਾਹਿਬ, ਬਹੁਤ ਵੱਡੇ ਪਿਆਰ, ਵੱਡੇ ਆਸ਼ੀਰਵਾਦ ਨੇ। ਵੀਰ ਬਣ ਕੇ ਇੱਕੋ ਮਿੰਟ, ਅਗਲੀ ਰੇਡ ਤਾਂ ਪੈਣੀ ਆ। ਬਹੁਤ ਸਤਿਕਾਰ ਹੈ। ਔਰ ਜੋਬਨ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਖੇਡ ਦੇ ਮੈਦਾਨ ਵਿੱਚ। ਚਾਰ ਜਾਫੀਆਂ ਦੇ ਬੋਲਿਆ ਹੋਇਆ ਧਾਵਾ ਹੈ। ਆਓ ਬਾਬਾ ਜੀ ਸਾਈਕਲ ਲੈ ਕੇ ਆ ਗਏ ਆ। ਬਾਬਾ ਜੀ ਸਾਈਕਲ ਇਸ ਪਾਸੇ ਲੈ ਆਓ। ਤੁਹਾਡਾ ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਤਾਬਾ ਪੱਟੀ ਵਾਲਾ ਤੇ ਦੂਸਰੇ ਪਾਸੇ ਜੋਬਨ ਅਲੀ ਸ਼ਾਹ ਦੀ ਧਰਤੀ ਦਾ ਹੈ। ਅਲੀ ਸ਼ਾਹ ਕਾਕਾ, ਅਲੀ ਸ਼ਾਹ ਦੀ ਧਰਤੀ ਦਾ ਸੇਵਾ ਪਹਿਲਵਾਨ ਅਲੀ ਸ਼ਾਹ, ਉਸ ਸ਼ਾਹਾਂ ਦੇ ਸ਼ਾਹ ਅਲੀ ਸ਼ਾਹ ਦੀ ਗੱਲ ਚੱਲੀ ਹੈ ਮੇਰੇ ਮਿੱਤਰੋ। ਲਓ ਸਾਹਮਣੇ ਪਈ ਹੋਈ ਰੇਡ, ਚਾਰ ਜਾਫੀਆਂ ਦੇ ਨੌਜਵਾਨ ਦਾ ਬੋਲਿਆ ਹੋਇਆ ਧਾਵਾ ਹੈ। ਲਓ ਗੋਰਾ ਕਲਸ ਪਿੰਡ ਵਾਲਾ, ਕਲਸ ਪਿੰਡ ਹਰਪਾਲ ਸਿੰਘ ਸਰਪੰਚ ਸਾਹਿਬ ਦੇ ਪਿੰਡ ਥੋੜੇ ਕੁ ਦਿਨ ਪਹਿਲਾਂ ਵੱਡਾ ਜੋੜ ਮੇਲਾ। ਆਉਣ ਵਾਲੇ ਸਮੇਂ ਵਿੱਚ ਗੁਰਪ੍ਰਤਾਪ ਸਿੰਘ ਬਹੁਤ ਵੱਡੀਆਂ ਆਸਾਂ ਹੈ। ਜਵਾਨਾ ਮਿਹਨਤ ਦੇ ਨਾਲੋਂ ਮੋਹ ਨਾ ਤੋੜੀ ਸੱਚੇ ਪਾਤਸ਼ਾਹ। Hello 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 hello, ਆਓ ਵਾਹ ਵੀ ਛੋਟਾ, ਬਹੁਤ ਬਹੁਤ ਧੰਨਵਾਦ। ਚੋਟੀ ਦੀ ਟੱਕਰ ਦਾ ਗੋਰਾ ਕਲਸ ਪਿੰਡ ਵਾਲਾ ਨੌਜਵਾਨ, ਬੋੜੇ ਕਲਸ ਦੇ ਪਿੰਡ ਦਾ, ਗੁਰਵੀਰ ਕਲਸ ਦੇ ਪਿੰਡ ਦਾ, ਮੇਜਰ ਕਲਸ ਦੇ ਪਿੰਡ ਦਾ ਨੌਜਵਾਨ ਕਬੱਡੀ ਪਾਇਆ ਮੇਰੇ ਮਿੱਤਰੋ ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ। ਪਹਿਲਾ ਵਾਰ ਕਲਮਾਂ ਨਾਲ, ਪਿੱਛੋਂ ਵਾਰ ਖੰਡੇ ਨਾਲ। ਕਾਕਾ ਗੁਰਪ੍ਰਤਾਪ ਸਿੰਘ ਨਰਿੰਦਰ ਸਿੰਘ ਜਥੇਦਾਰ ਦਾ ਕਮਾਲ ਕਰ ਗਿਆ ਹੈ। ਲਓ ਛੱਬਾ ਕੋਟਲੀ ਵਸਾਵਾ ਸਿੰਘ ਪਿੰਡ ਹੈ ਨੌਜਵਾਨ ਦਾ। ਹੈਲੋ, ਮੈਂ ਕਿਹਾ ਪੂਛ ਵਾਲਾ ਲੀਡਰ ਦਾ, ਮੈਂ ਇਹਦੇ ਤੋਂ ਕਰੰਟ ਮਾਰਦਾ ਭਰਾਵਾ, ਪਰ ਪ੍ਰੀਤ ਨਵੇਂ ਪਿੰਡੀ ਆ ਹੈ। ਵਿੱਕੀ ਮਾਸਟਰ ਸਿੰਘਪੁਰੀਏ ਦੇ ਨਾਲ ਬੜਾ ਪਿਆਰ ਹੈ ਸਾਡੇ ਮਨਦੀਪ ਮਾਸਟਰ ਜੀ ਹੋਣਾ ਦਾ। ਲਓ ਸਾਹਮਣੇ ਨੌਜਵਾਨ ਮੋਰ ਨਾਰਲੀ ਵਾਲਾ, ਸਾਈਡਾਂ ਚੇਂਜ ਹੋ ਗਈ ਹੈ। ਇਸ ਪਾਸੇ ਜਾਫੀਆਂ ਦੇ ਵਾਲੇ ਪਾਸੇ ਧਿਆਨ ਮਾਰੀਏ ਤੇ ਨੌਜਵਾਨ ਨਵੇਂ ਪਿੰਡ ਦੀ ਟੀਮ ਹੈ। ਆ ਗਿਆ ਕਬੂਤਰ, ਕਬੂਤਰ ਜਾ ਜਾ ਜਾ। ਕਬੂਤਰ ਕਹਿੰਦਾ ਮੈਂ ਆਪਣੀ ਭੂਆ ਦੇ ਪਿੰਡ ਆਇਆ ਹੈ, ਤੇ ਮੈਂ ਹੱਸ ਕੇ ਕਿਹਾ, ਮੈਂ ਕਿਹਾ ਫੁੱਫੜ ਜੀ ਵੀ ਇੱਥੇ ਪਿੰਡ ਦਾ ਹੀ ਹੈ। ਲਓ ਸਰਦਾਰ ਬਲਵਿੰਦਰ ਸਿੰਘ ਜੀ ਚੇਅਰਮੈਨ ਸਾਹਿਬ ਵੱਡੀਆਂ ਜ਼ਿੰਮੇਵਾਰੀਆਂ ਵੀ ਸਾਂਭੀਆਂ, ਘੱਟੋ ਘੱਟ ਡੇਢ ਡੇਢ ਮਹੀਨਾ ਘਰਾਂ ਦੇ ਕੰਮ ਛੱਡਣੇ ਪੈਂਦੇ ਆ, ਫਿਰ ਜਾ ਕੇ ਇਹ ਮੇਲੇ ਸਫਲ ਹੁੰਦੇ ਆ। ਵਾਹ ਵੀ ਅਰਸ਼ ਸਰਹਾਲੀ ਸਾਹਿਬ ਵਾਲੇ।
ਹੈ। ਲਓ ਸਾਹਮਣੇ ਵੱਡੇ ਪਿਆਰ, ਵੱਡੇ ਅਸ਼ੀਰਵਾਦ ਆਏ ਹੈ। ਲਓ ਸਰਪੰਚ ਸਰਦਾਰ ਰਾਜਵੀਰ ਸਿੰਘ ਆਨੰਦ ਮਾਣ ਰਹੇ ਮਾਂ ਖੇਡ ਕਬੱਡੀ ਦਾ। ਲਵ ਮਾਸ਼ੀ ਕੇ ਪਿੰਡ ਲਵ ਦਾ। ਲਓ ਸਾਹਮਣੇ ਜਿਹਨੇ ਆਹ ਕਬੱਡੀ ਪਾਈ ਹੈ, ਚਾਰ ਜਾਫੀਆਂ ਤੇ ਬੋਲਿਆ ਗਿਆ ਧਾਵਾ ਹੈ। ਚੌਹਾਂ ਵਿੱਚੋਂ ਵੇਖਾਂਗੇ ਛੋਟਾ ਘਾਗੇ ਵਾਲਾ ਅੰਮ੍ਰਿਤਪਾਲ ਸਿੰਘ ਵੀ ਤਿਆਰ, ਪਰ ਪ੍ਰੀਤ ਹੈ ਨਵੇਂ ਪਿੰਡੀਆ ਜਿਹਨੇ ਲਾ ਢਾਉਣ ਦਾ ਜੱਫਾ। ਵੱਡੇ ਪਿਆਰ, ਵੱਡੇ ਅਸ਼ੀਰਵਾਦ ਆਏ ਹੈ ਸਰਦਾਰ ਸ਼ਿਕਾਰਾ ਸਿੰਘ ਦੇ ਪਰਿਵਾਰ ਵੱਲੋਂ, ਸਰਦਾਰ ਨਿਰਮਲ ਸਿੰਘ ਦੇ ਪਰਿਵਾਰ ਵੱਲੋਂ। ਯੋਧਾ ਸਾਡਾ ਕੁਸ਼ਤੀ ਦਾ ਮੱਲ ਪੱਕੇ ਤੌਰ ਤੇ ਇਟਲੀ ਵਾਲਾ ਬਣ ਗਿਆ ਹੈ। ਤੇ ਉਧਰਲੇ ਪਾਸੇ ਟੱਕਰ ਚੋਟੀ ਦੀ ਵਾਲੇ ਮਿੱਤਰੋ ਹੁੰਦੀ ਹੋਈ। ਬੱਲੇ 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 ਬੱਲੇ, ਇਹ ਵੱਜਦੇ ਧੱਕੇ ਗੋਰਾ ਕਲਸ ਤੇ ਵਿਰੇ ਨੌਜਵਾਨ। ਬਹੁਤ ਸਾਹਮਣੇ ਬੋਪਾਰਾ ਮਾਡਲ ਦੀ ਧਰਤੀ ਹੈ। ਤੇ ਦੂਸਰੇ ਵਾਲੇ ਲਓ ਮੋਰ ਨਾਰਦੀ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਚਾਰ ਜਾਫੀਆਂ ਦੇ ਬੋਲਿਆ ਧਾਵਾ ਹੈ। ਚੌਹਾਂ ਵਿੱਚੋਂ ਵੇਖਾਂਗੇ ਕਿਹੜਾ ਨੌਜਵਾਨ ਅੱਗੇ ਵਧ ਕੇ ਜੱਫਾ ਲਾਵੇਗਾ, ਕਿਹੜਾ ਕਰੇਗਾ ਕਮਾਲ। ਹੁੰਦੀ ਹੋਈ ਬੱਲੇ ਬੱਲੇ, ਵੱਜਦੇ ਧੱਕੇ ਦੇ ਪੁਆਇੰਟ ਰੇਡਰ ਦੇ।
ਲੈ ਉਰਲੇ ਬੰਨੇ ਯਾਰ, ਪਰਲੇ ਬੰਨੇ ਫੇਰ ਗਿਆ।
ਜਸਕਰਨ ਖਹਿਰਾ ਕਹਿੰਦਾ ਜੇਕਰ ਗੋਲਡੀ ਚੁੰਗਾ ਵਾਲਾ ਦੋ ਰੇਡਾਂ ਪਾ ਕੇ ਵਾਪਸ ਆਵੇ, ਇੱਕ ਹਜ਼ਾਰ ਦੀਆਂ ਦੋ ਕਬੱਡੀਆਂ ਹੋਣਗੀਆਂ। ਜੇ ਜੱਫਾ ਲੱਗ ਗਿਆ ਫਿਰ ਜਾਫੀ ਨੂੰ ਮਾਰ ਦਿੱਤੀ ਜਿਹੜੀ। ਜਸਕਰਨ ਖਹਿਰਾ ਸਾਹਿਬ, ਇਹ ਕੁਲਜੀਤ ਖਹਿਰਾ ਰੇਡਰ ਦੇ ਹਿੱਸੇ ਜੁੜਦਾ ਆਇਆ। ਇੱਕ ਜੱਗਾ ਸਾਡਾ ਵੀਰ ਥੋੜਾ ਐਕਸੀਡੈਂਟ ਹੋਇਆ ਹੈ, ਸੱਚੇ ਪਾਤਸ਼ਾਹ ਉਸ ਭਰਾ ਨੂੰ ਚੜ੍ਹਦੀ ਕਲਾ ਬਖਸ਼ੇ ਦੱਸਿਆ ਜਾਵੇਗਾ। ਲਓ ਸਾਹਮਣੇ ਨੌਜਵਾਨ ਕਬੱਡੀ ਪਾਉਣ ਦੇ ਲਈ ਹੈਪੀ ਵਲਟੋਹੇ ਵਾਲਾ। ਚਾਰ ਜਾਫੀਆਂ ਦੇ ਧਾਵਾ ਬੋਲਿਆ ਹੋਇਆ ਹੈ। ਸੰਗਤ ਜੀ, ਕੱਲ ਵੀ ਤੁਸੀਂ ਹੁਮ ਹੁਮਾ ਕੇ ਆਉਣਾ ਹੈ। ਕੱਲ ਵੀ ਰੌਣਕਾਂ ਬਹਾਰਾਂ ਵੱਡੀਆਂ ਲੱਗਣਗੀਆਂ ਇਸੇ ਧਰਤੀ ਦੇ ਉੱਪਰ, ਇਸੇ ਸਰਜ਼ਮੀਨ ਤੇ। ਪਰ ਸਾਹਮਣੇ ਗੁਰਪ੍ਰਤਾਪ ਸਿੰਘ ਧਾਲੀਵਾਲ, ਕਾਲੂਪੁਰ ਪਹਿਲਵਾਨ ਦਾ ਸੁਪੁੱਤਰ, ਪਿਤਾ ਭਰਪੂਰ ਨਸਲ ਭਰ ਘੋੜਾ, ਪਰ ਫਿਰ ਵੀ ਨੌਜਵਾਨ ਵੱਡੀਆਂ ਮੱਲਾਂ ਮਾਰਨ ਦਾ ਦਮ ਰੱਖਦਾ ਹੈ। ਕਾਲੂ ਭਲਵਾਨੀ, ਮੈਨੂੰ ਆਪਣੇ ਬੇਟੇ ਦੀ ਉਮਰ ਦੱਸ ਕੇ ਜਾਇਓ ਨੇ, ਕਿਹੜੀ ਕਲਾਸ ਚ ਪੜ੍ਹਦਾ? ਪੰਦਰਾਂ ਸਾਲ ਹੈ। ਸਿੱਧਾ ਹਿਸਾਬ ਦਸਵੀਂ ਕਲਾਸ ਦਾ ਵਿਦਿਆਰਥੀ ਹੈ ਜੀ, ਨੌਵੀਂ ਦਸਵੀਂ ਕਲਾਸ ਦਾ ਵਿਦਿਆਰਥੀ ਹੈ। ਪਰ ਫਿਰ ਵੀ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਜੀ। ਕਾਲੂ ਪਹਿਲਵਾਨ ਦਾ ਸੁਪੁੱਤਰ ਆਉਣ ਵਾਲੇ ਸਮੇਂ ਦਾ ਵੱਡਾ ਮੱਲ ਬਣੇਗਾ। ਸਿੰਘ ਨਾਮ ਹੈ, ਜੱਟ ਪਿੰਡ ਹੈ ਆਹ ਮੁੰਡੇ ਦਾ ਜਿਹਨੇ ਹੁਣ ਕਬੱਡੀ ਪਾਈ ਹੈ। ਅਭੀ ਰਾਜਾ ਦੋਦਿਆਂ ਵਾਲਿਆ ਤੂੰ ਮੂਹਰੇ ਜਾਂ ਕਹਿ ਹਰਮਨ ਸਰਹਾਲੀ ਸਾਹਿਬ ਵਾਲੇ ਮੁੰਡੇ ਨੂੰ, ਜਾਂ ਕਹਦੇ ਮੇਰੇ ਬੋਪਾਰਾ ਵਾਲੇ ਨੂੰ, ਜਾਂ ਗੱਲਾਂ ਚੱਲ ਗਿਆ ਮੇਰੇ ਮਿੱਤਰੋ ਅਰਸ਼ ਸਰਹਾਲੀ ਸਾਹਿਬ ਦੇ ਧਰਤੀ ਦੇ ਮੁੰਡੇ ਦੀਆਂ। ਪਰ ਸਾਹਮਣੇ ਪੁਆਇੰਟ ਹੈ ਸਾਹਮਣੇ ਕੁਲਜੀਤ ਖਹਿਰਾ ਆਸਟ੍ਰੇਲੀਆ, ਇੱਕ ਹਜ਼ਾਰ ਪਹਿਲੀ ਰੇਡ ਸਫਲ ਹੈ। ਲਓ ਸਾਹਮਣੇ ਨੌਜਵਾਨ ਲਾਭ ਮਾਸ਼ੀ ਕੇ ਪਿੰਡ ਹੈ ਮੁੰਡੇ ਦਾ ਜਿਹਨੇ ਹੁਣ ਕਬੱਡੀ ਪਾਈ ਹੈ। ਅਮਰਤ ਹੋ ਵੀ ਮੂਹਰੇ, ਇਹਨੂੰ ਛੋਟਾ ਘਾਂਗੇ ਵਾਲਾ ਕਹਿੰਦੇ ਆ, ਪਰ ਤਾਬਾ ਪੱਟੀ ਵਾਲਾ ਮੁੰਡਾ ਜੱਫਾ ਲਾਉਣ ਦਾ ਯਤਨ ਕੀਤਾ।
ਹੋਇਆ ਮੋਰ ਨਾਰਲੀ ਵਾਲਾ ਫੇਰ ਆ ਗਿਆ ਹੈ। ਕੱਲ ਨੂੰ ਵੀ ਆਹ ਸਾਹਮਣੇ ਬੇੜੀ ਚੱਲਦੀ ਹੈ ਤੇ ਕੱਲ ਨੂੰ ਬੇੜੀ ਭਰ ਭਰ ਕੇ ਝੂਲੇ ਝੂਟੇ ਜਾਣਗੇ, ਪਰ ਸਾਹਮਣੇ ਟੱਕਰ ਝੋਟੀ ਦੀ ਪ੍ਰੀਤ ਨਵੇਂ ਪਿੰਡੀਆ ਮੁੰਡਾ।
ਮੇਰਾ ਜ਼ੋਰ ਹੋਇਆ ਪਿਆ ਤੇ ਉਹ ਪਾ ਜਾ ਗਿਆ ਉਹ ਮੈਂ ਮੇਰੇ
ਉਦਾਂ ਹੀ ਵੱਜਾ ਪਿਆ ਸਾਲਾ। ਉਹ ਫੜ ਕੇ ਫੜ ਕੇ ਫੜ ਕੇ ਫੜ ਕੇ ਫੜ ਕੇ ਫੜ।
ਬਾਹਰ ਹੀ ਜਾਣਾ ਉਹਨੇ, ਉਹ ਨਹੀਂ ਉੱਥੋਂ ਆ ਗਿਆ ਤੇ ਬਸ ਉਹ ਤੁਰਨ ਵਾਲੀ ਗੱਲ ਹੀ ਉਹਦੀ ਬੰਦੇ।
ਸਾਊਂਡ ਸਿਸਟਮ ਤਾਂ ਬਹੁਤ ਵਧੀਆ ਹੈ। ਹਰਿੰਦਰ ਜੰਡ ਪਿੰਡ ਵਾਲਾ ਮੁੰਡਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਿਆ, ਖਿਲਾਰ ਕੇ ਬਾਹਾਂ ਕਲੈਰੀ ਮੋਰ ਬਣਿਆ ਹੋਇਆ ਹੈ ਕਿ ਛੱਡ ਰਜਾਈਆਂ ਮਿਹਰਤਾਂ ਲਾਈਆਂ, ਬਣਾ ਲਈ ਸਖਤ ਲੋਹੇ ਤੋਂ ਬਾਡੀ ਕਿ ਸਿੰਘਪੁਰੀਆਂ ਰਾਣਿਆਂ ਹੋਏ ਕੌਡੀ ਨਾਲ ਇਸ਼ਕ, ਇਸ਼ਕ ਵਿੱਚ ਗੁੱਟ ਮਾਵਾਂ ਦੇ ਪੁੱਤ ਖੇਡਦੇ ਕੌਡੀ, ਇਨਾਮ ਮਿਲਦੇ ਲੱਖਾਂ ਦੇ ਕਿਸੇ ਨੂੰ।
ਬੈਕ ਹੀ ਆਉਣਾ, ਅੱਗੇ ਨਹੀਂ ਕਰਨਾ ਕਦੀ ਜਾਫੀ ਨੂੰ।
ਕਿਹੜੇ ਫੁੱਦੂ ਆ ਜੱਫੇ ਖਾਈ ਜਾਂਦਾ ਭੈਣ ਚੋ, ਬੈਗ ਤੁਰਿਆ ਆਉਣਾ ਚੰਗਾ ਭਲਾ ਤੇ ਫੇਰ ਗਾੜੀ ਕਰ ਲਿਆ ਉਹਨੂੰ। ਹਾਂ ਉਹ।
ਸਾਹਮਣੇ ਛਾਪਾ ਕੋਟਲੀ ਵਸਾਵਾ ਸਿੰਘ ਪਿੰਡ ਹੈ ਨੌਜਵਾਨ ਦਾ, ਖੇਮ ਕਰਨ ਦਾ ਏਰੀਆ ਹੈ, ਪਰ ਸਾਹਮਣੇ ਨੌਜਵਾਨ ਅੰਮ੍ਰਿਤ, ਕੋਈ ਛੋਟਾ ਘਾਂਗਾ ਵੀ ਕਹਿੰਦਾ ਨੌਜਵਾਨ ਨੂੰ। ਲਓ ਲਾਉਂਦਾ ਜੱਫਾ, ਕਰਦਾ ਕਮਾਲ ਹੁੰਦੀ ਹੋਈ ਬੱਲੇ ਬੱਲੇ ਮਸਤ ਗੜੀਆ, ਮਸਤ ਗੜੀਆ ਚੰਦ ਪਹਿਲਵਾਨ ਦੇ ਪਿੰਡ ਦਾ, ਬਲਦੇਵ ਸਿੰਘ ਦੇ ਪਿੰਡ ਦਾ, ਪਰ ਟੱਕਰ ਚੋਟੀ ਦੀ ਨੰਬਰ ਰੇਡਰ ਦਾ। ਵਾਹ ਵੀ ਉਹਨੂੰ।
ਲਓ ਗੋਰਾ ਕਲਸ ਪਿੰਡ ਵਾਲਾ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਚਾਰ ਜਾਫੇ ਦੇ ਧਾਵਾ ਬੋਲਿਆ ਹੋਇਆ ਹੈ। ਚੂਸਲੇਵੜ ਦੀ ਧਰਤੀ ਹੈ, ਖੇਡ ਦੇ ਮੈਦਾਨ ਵਿੱਚ, ਅਖਾੜਾ ਪਾਤਸ਼ਾਹ ਦੇ ਵਿੱਚ। ਲਓ ਸਾਹਮਣੇ ਸਾਲਾਨਾ ਛਿੰਝ ਮੇਲਾ, ਪਹਿਲਾ ਦਿਨ ਮੇਲਾ ਭਖਿਆ ਹੋਇਆ ਹੈ।
ਭਰ ਗਿਆ, ਭਰ ਗਿਆ, ਭਰ ਗਿਆ, ਭਰ ਗਿਆ, ਭਰ ਗਿਆ, ਭਰ ਗਿਆ।
ਕੱਲ ਵੀ ਰੌਣਕਾਂ ਲੱਗਣਗੀਆਂ। ਕੱਲ ਨੂੰ ਕੱਲ ਨੂੰ ਕਹਿੰਦੇ ਹਰਿੰਦਰ ਸੰਧੂ ਦਾ ਖੁੱਲਾ ਅਖਾੜਾ ਲੱਗਣਾ ਹੈ। ਪਰ ਰਾਜੇ ਦੋਦਿਆਂ ਵਾਲੇ ਨੇ ਲਾ ਟੋਪ ਦਾ ਜੱਫਾ। ਰਾਜਾ ਦੋਦਾ, ਰਾਜਾ ਦੋਦਾ ਕਰਾਤੀ ਹੈ ਮੇਰੇ ਮਿੱਤਰੋ। ਬਾਜ ਪਹਿਲਵਾਨ ਦੋਦਿਆਂ ਵਾਲੇ ਦੀ ਗੱਲ ਚੱਲੀ ਹੈ। ਲਓ ਸਾਹਮਣੇ ਗੱਲਾਂ ਗੁਰਭੇਜ ਦੋਦੇ ਦੀਆਂ ਹੋਈਆਂ, ਪਰ ਸਾਹਮਣੇ ਜੱਫਾ ਭਰਿਆ ਗਿਆ ਹੈ। ਲੱਗਿਆ ਪਿਆ ਜ਼ੋਰ, ਹੁੰਦੀ ਹੋਈ ਬੱਲੇ ਬੱਲੇ ਬੱਲੇ। ਇਹ ਦਲੇਰਾ ਹੈ ਨਵੇਂ ਪਿੰਡੀਆਂ। ਆਓ ਸਾਹਮਣੇ ਲਾਉਂਦਾ ਜੱਫਾ। ਵਾਹ ਵੀ ਦਲੇਰ ਸਿਆਂ, ਜਿਉਂਦਾ ਰਹੇ। ਆਹ ਕਬੱਡੀ ਇੱਕ ਹਜ਼ਾਰ ਦੀ ਕਿਹਨਾਂ ਵੱਲੋਂ ਹੈ? ਜਸ਼ਕਰਨ ਖਹਿਰਾ ਚੂਸਲੇਵੜ ਤੇ ਕੁਲਜੀਤ ਖਹਿਰਾ ਆਸਟ੍ਰੇਲੀਆ, ਇਹਨਾਂ ਵੀਰਾਂ ਵੱਲੋਂ ਆਹ ਕਬੱਡੀ ਇੱਕ ਹਜ਼ਾਰ ਦੀ ਹੈ। ਇਹ ਜੱਫਾ ਲੱਗ ਗਿਆ ਤੇ ਅਰਸ਼ ਸਰਹਾਲੀ ਵਾਲਿਆ ਤੁਹਾਨੂੰ ਦੇ ਦਿੱਤਾ ਜਾਣਾ ਹੈ। ਉਹ ਹਰਮਨ ਵੀ ਤਿਆਰ ਹੈ, ਗੁਰਪ੍ਰਤਾਪ ਵੀ ਤਿਆਰ, ਰਾਜਾ ਵੀ ਤਿਆਰ। ਧੂਪ ਹੈਗੇ ਟੱਚ ਡਬਲ ਇੱਕ ਹਜ਼ਾਰ ਦੀ ਆ ਵੀ ਜੁੜਦਾ ਹੋਇਆ ਮੋੜ ਆ ਗਿਆ ਹੈ। ਨਾਰਲੀ ਪਿੰਡ ਹੈ ਮੋੜ ਦਾ, ਨਾਰਲਾ, ਨਾਰਲੀ ਸਿੱਧਵਾ ਉਹ ਖਾਲੜੇ ਦੀ ਧਰਤੀ ਹੈ। ਲਓ ਸਾਹਮਣੇ ਨੌਜਵਾਨ ਜੀ ਜੱਫਾ ਲਾ ਕੇ ਕਮਾਲ ਕਰ ਗਿਆ ਹੈ। ਲਓ ਸਾਹਮਣੇ ਹਰਿੰਦਰ ਦੀ ਕਬੱਡੀ ਹੈ।
ਉਹਨੂੰ ਕਿਹਾ ਆ ਵੀ ਫੜੀ ਦਾ ਹੀ।
ਲੈ ਵੀ ਗੋਲਡੀ ਚੁੰਗਾ ਵਾਲਿਆ, ਤੇਰੀ ਇੱਕ ਬਾਕੀ ਹੈ ਇੱਕ ਹਜ਼ਾਰ ਵਾਲੀ। ਜ਼ਰੂਰ ਪਾਣੀ ਪੂਣੀ ਪੀ ਲੈ, ਫਿਰ ਗੱਲਾਂ ਚੱਲਣਗੀਆਂ। ਸਾਡੇ ਲਓ ਸਾਡੇ ਕੁਲਜੀਤ ਭਰਾ ਦੀਆਂ, ਆਸਟ੍ਰੇਲੀਆ ਵਾਲੇ ਵੀਰ ਦੀਆਂ, ਔਰ ਸਾਹਮਣੇ ਹਰਿੰਦਰ ਜੰਡੀਆ। ਵਾਲੀ ਜ਼ੋਰਦਾਰ ਤਾੜੀ ਮਾਰਦੇ ਪਿਆਰੀ ਸਾਧ ਸੰਗਤ ਜੀ। ਇੱਕ ਹਜ਼ਾਰ ਵਾਲੀ ਦੂਸਰੀ ਰੇਡ ਸਫਲ। ਲੈ ਵੀ ਜਸਕਰਨ ਸਿਆ ਤੇ ਮਾਇਆ ਦੇ ਗੱਫੇ। ਆਓ ਸਾਹਮਣੇ ਟੱਕਰ ਚੋਟੀ ਦੀ, ਇੱਕ ਪਾਸੇ ਪ੍ਰੀਤ ਨਵੇਂ ਪਿੰਡੀਆ ਹੈ ਤੇ ਜੋਬਨ ਦਾ ਆਮੀ ਸ਼ਾਹ ਪਿੰਡ ਹੈ। ਲਓ ਨੌਜਵਾਨ ਸਮਾਂ ਹੋਰ ਬਾਕੀ ਹੈ। ਕੱਲ ਨੂੰ ਹਰਿੰਦਰ ਸੰਧੂ ਦਾ ਖੁੱਲਾ ਅਖਾੜਾ ਲੱਗਣਾ ਹੈ। ਯਾਰ ਪੁਰਾਣਾ ਪੱਕਾ ਟਿਕਾਣਾ ਛੱਡਣਾ ਔਖਾ ਹੁੰਦਾ ਹੈ। ਉੱਠੀ ਕੋਈ ਠੱਲ, ਉੱਡੀ ਕੋਈ ਠੱਲ ਨੂੰ ਦੱਬਣਾ ਔਖਾ ਹੁੰਦਾ ਹੈ। ਖੇਤ ਚੋਂ ਖੰਭਾ, ਕਤਲ ਚੋਂ ਬੰਦਾ ਕੱਢਣਾ ਔਖਾ ਹੁੰਦਾ ਹੈ। ਪਰ ਸਾਹਮਣੇ ਰਾਜਾ ਦੋਦਿਆਂ ਵਾਲਾ, ਪਰ ਹਰਿੰਦਰ ਟੀਮ ਦੇ ਸੇ ਜੁੜਦਾ ਹੋਇਆ। ਇਸ ਮਾਂ ਖੇਡ ਕਬੱਡੀ ਨੇ, ਇਸ ਪਾਤਸ਼ਾਹ ਨੇ ਬੜਾ ਕੁਝ ਦੇ ਦਿੱਤਾ ਹੈ। ਬਹੁਤ ਬਹੁਤ ਸਤਿਕਾਰ ਰੱਬ ਰੂਪੀ ਸੰਗਤ ਦਾ। ਲਓ ਸਾਹਮਣੇ ਨੌਜਵਾਨ ਹਰਿੰਦਰ ਸਿੰਘ ਨਾਮ ਹੈ, ਜੱਟ ਪਿੰਡ ਹੈ ਤੇ ਰਾਜਾ ਦੋਦਿਆਂ ਵਾਲਾ ਮੁੰਡਾ ਟੱਕਰ ਦੀ ਕਰਦਾ ਕੋਸ਼ਿਸ਼, ਹੁੰਦੀ ਹੋਈ ਬੱਲੇ ਬੱਲੇ। ਆਹ ਖਾਲੜੇ ਦਾ ਇਲਾਕਾ, ਉਧਰ ਲਹਿੰਦਾ ਪੰਜਾਬ, ਇਧਰ ਚੜ੍ਹਦਾ ਪੰਜਾਬ। ਆਹ ਵੱਜੀ ਪੱਟ ਦੇ ਥਾਪੀ।
ਵਾਲਾ ਫੇਰ ਆ ਗਿਆ। ਇਧਰ ਸੇਵਕ ਨਵੇਂ ਪਿੰਡੀਆ ਸਾਡਾ ਪੁਰਾਣਾ ਸਾਥੀ ਹੈ। ਨਵੀਂ ਸੇਵਕ ਸਾਹਿਬ ਜਿਉਂਦੇ ਰਹੋ, ਇਹ ਤੁਸੀਂ ਸਾਡਾ ਸਾਥ ਦਿੱਤਾ ਹੈ। ਸਿੰਘਪੁਰੀਆ ਰਾਣਾ ਮੋਟਰਸਾਈਕਲ, ਫਿਰ ਗੱਡੀਆਂ ਵਾਲਾ, ਫਿਰ ਕੋਠੀ ਵਾਲਾ ਤੁਸੀਂ ਬਣਾਇਆ ਹੈ। ਤੁਹਾਡਾ ਬਹੁਤ ਬਹੁਤ ਸਤਿਕਾਰ। ਲਓ ਸਾਹਮਣੇ ਨੌਜਵਾਨ ਮੋਰ ਖੇਡਿਆ ਜਾ ਰਿਹਾ ਹੈ।
ਤੋਂ ਥੱਲੇ ਲੱਗਣ ਦਿਆ ਉਹ।
ਕਾਲੂ ਭਲਵਾਨ ਧਾਲੀਵਾਲ ਸਾਹਿਬ ਜੀ ਦਾ ਧੰਨਵਾਦ ਹੈ। ਚੰਨ ਆਸਟ੍ਰੇਲੀਆ ਵਾਲਾ ਰਨ ਕਰਦਾ ਜਿਸ ਟੀਮ ਨੂੰ, ਸ਼ੇਰਾ ਵਲਟੋਹੇ ਵਾਲਾ ਨਿੱਕੂ ਧਗਾਣਾ ਕੈਨੇਡਾ ਰਨ ਕਰਦਾ ਜਿਸ ਟੀਮ ਨੂੰ, ਸਾਡੇ ਸਤਿਕਾਰਯੋਗ ਵੀਰ ਨੇ। ਲਓ ਸਾਹਮਣੇ ਪਈ ਹੋਈ ਰੇਡ ਹੈਪੀ ਹੈ ਵਲਟੋਹੇ ਦੀ ਧਰਤੀ ਦਾ। ਲਓ ਲਾਹਰ ਕਰਤਾ। ਪਹਿਲਾਂ ਬਹੁਤ ਤਗੜੀਆਂ ਕੁਸ਼ਤੀਆਂ ਹੋਈਆਂ ਤੇ ਹੁਣ ਚੱਲਦਾ ਹੋਇਆ ਚੋਟੀ ਦਾ ਮੈਚ, ਕਬੱਡੀ ਦਾ ਮਹਾਕੁੰਭ ਖੇਡਿਆ ਜਾ ਰਿਹਾ ਹੈ। ਕੱਲ ਨੂੰ ਹਿਮਾਲਿਆ ਪਰਬਤ ਫਰੰਦੀਪੁਰੀਏ ਗੋਪੀ ਨੇ ਵੀ ਆਉਣਾ ਹੈ। ਉਹ ਫਤਾਹਪੁਰੀਏ ਏਕਮ ਦੇ ਕਿਹੜੇ ਕਿਹੜੇ ਫੈਨ ਇੱਕ ਵਾਰੀ ਤਾੜੀ। ਡੀਪੀ ਸਾਹਿਬ ਸਾਡੇ ਖਹਿਰਾ ਸਾਹਿਬ ਚੇਅਰਮੈਨ ਸਾਹਿਬ ਦਾ ਪੁਰਾਣਾ ਸਾਥੀ ਹੈ ਗੁਰਬਖਸ਼ੀ ਸਿੰਘ ਡੀਪੀ ਸਾਹਿਬ, ਇੱਕ ਟੌਪ ਦੀ ਟੀਮ ਉਹ ਵੀ ਲੈ ਕੇ ਆਵੇਗਾ। ਕੱਲ ਵੀ ਵੱਡੀਆਂ ਗੱਲਾਂ ਹੋਣਗੀਆਂ। ਫੌਜੀ ਸਾਹਿਬ ਅਮਿਤ ਸ਼ਾਹ ਵਾਲਿਓ, ਤੁਹਾਨੂੰ ਜੀ ਆਇਆਂ ਚੂਸਲੇਵੜ ਦੀ ਧਰਤੀ ਤੇ। ਸਰਪੰਚ ਰਾਜਵੀਰ ਸਿੰਘ ਜੀ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਜਸ਼ਨ ਅਮਿਤ ਸ਼ਾਹ ਦੀ ਧਰਤੀ ਦਾ, ਜਿੱਥੋਂ ਦਾ ਕਾਕਾ ਅਮਿਤ ਸ਼ਾਹ ਦੀ ਧਰਤੀ ਦਾ ਸ਼ੇਰਾ ਅਮਿਤ ਸ਼ਾਹ ਵਾਲਾ ਉਚੇਚੇ ਤੌਰ ਤੇ ਚੱਲ ਕੇ ਆਇਆ ਹੈ ਸੇਵੇ ਪਹਿਲਵਾਨ ਦੇ ਪਿੰਡ ਦਾ। ਪਰ ਸਾਹਮਣੇ ਟੱਚ ਡਬਲ ਦਾ ਇਸ਼ਾਰਾ ਹੈ ਤੇ ਪੁਆਇੰਟ ਜੋੜਿਆ। ਹੈਪੀ ਆ ਗਿਆ ਨੌਜਵਾਨ, ਵਲਟੋਹੇ ਦੀ ਧਰਤੀ ਹੈ। ਬਾਬਾ ਬੰਤਾ ਸਿੰਘ ਵਲਟੋਹਾ, ਬਾਬਾ ਫਤਿਹ ਸਿੰਘ ਵਲਟੋਹਾ, ਉਸੇ ਏਰੀਏ ਦਾ ਗੱਲ ਚੱਲੀ ਹੈ ਮੇਰੇ ਮਿੱਤਰੋ।
ਓਏ
ਪਹਿਲਵਾਨ ਬਹਾਦਰ ਨਗਰ ਵਾਲੇ ਉਸ ਵੱਡੇ ਮੱਲ ਦੀ ਗੱਲ ਹੋਈ ਹੈ।
ਸਾਲਿਆ ਥਾਪੀਆਂ ਥੂਪੀਆਂ ਮਾਰ ਲਾ।
ਪਰ ਸਾਹਮਣੇ ਪੁਆਇੰਟ ਸੰਤੋਖ ਬਹਿਰੀਨ ਵੀ ਖੇਡ ਕੇ ਆਇਆ ਹੈ। ਆਉਣ ਵਾਲੇ ਸਮੇਂ ਵਿੱਚ ਨਿਊਜ਼ੀਲੈਂਡ, ਯੂਰਪ ਦੀ ਧਰਤੀ ਤੇ ਜੇਕਰ ਜੇਕਰ ਖੇਡ ਮੇਲੇ ਹੋਏ, ਵੱਡੀਆਂ ਗੱਲਾਂ ਹੋਣਗੀਆਂ। ਸਾਡੀਆਂ ਸ਼ੁਭ ਇੱਛਾਵਾਂ ਦੁਆਵਾਂ ਨੇ ਮੇਰੇ ਮਿੱਤਰੋ। ਤਾਬਾ ਪੱਟੀਆਂ ਨੇ ਕਿ ਚੰਦ ਮਹਿਮੂਦਪੁਰੀਆ ਤੇ ਮੋਰ ਨਾਰਲੀ ਵਾਲਾ ਉਂਗਲ ਖੜੀ ਕੀਤੀ। ਕਿਸ ਨੌਜਵਾਨ ਦੇ ਹਿੱਸੇ? ਚੇਅਰਮੈਨ ਸਰਦਾਰ ਹਾਕਮ ਸਿੰਘ ਜੀ, ਪਹਿਲਾਂ ਬੋਣੀ ਵੀ ਉਹਨਾਂ ਕਰਾਈ ਸੀ।
ਤਗੜਾ ਹੋ ਕੇ ਥਾਪੀਆਂ ਨਾਲੇ ਮਾਰ। ਟਾਈਮ ਨਹੀਂ ਚੱਲਦਾ।
ਚੇਅਰਮੈਨ ਸਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ। ਇਹ ਤੁਹਾਡਾ ਪਿਆਰ, ਤੁਹਾਡਾ ਆਸ਼ੀਰਵਾਦ ਹੈ। ਅਸੀਂ ਗੁੱਧਵੇਂ ਸਰੀਰ ਵਿੱਚ ਇੱਕ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸਮੂਹ ਗ੍ਰਾਮ ਪੰਚਾਇਤ ਨਗਰ ਚੂਸਲੇਵੜ ਦਾ, ਆਈਆਂ ਹੋਈਆਂ ਸਾਰੀਆਂ ਰੱਬ ਰੂਪੀ ਸੰਗਤਾਂ ਦਾ ਬਹੁਤ ਬਹੁਤ ਸਤਿਕਾਰ ਹੈ। ਪਹਿਲਾਂ ਹੀ ਦੱਸਿਆ ਸੀਗਾ ਕਿ ਆਪਣਾ ਵੱਧ ਤੋਂ ਵੱਧ ਜ਼ਿਕਰ ਇਹਨਾਂ ਖਿਡਾਰੀਆਂ ਦਾ, ਕੁਸ਼ਤੀ ਕਰਨਾ ਹੈ, ਪਰ ਸਾਹਮਣੇ ਗੁਰਪ੍ਰਤਾਪ ਸਿੰਘ ਨੌਜਵਾਨ ਆਉਣ ਵਾਲੇ ਸਮੇਂ ਦਾ ਵੱਡਾ ਮੱਲ ਬਣੇਗਾ।
ਫੜ ਗਿਆ, ਫੜ ਗਿਆ, ਫੜ ਗਿਆ ਈ। ਉਹ ਫੜ ਗਿਆ ਈ। ਵਾਓ! ਚੱਲ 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 ਚੱਲ।
ਸਾਡੀਆਂ ਛੋਟੀ ਛਾਵਾਂ ਦੁਆਵਾਂ ਨੇ। ਨਰਿੰਦਰ ਸਿੰਘ ਜੀ ਖਾਲਸਾ ਧਾਲੀਵਾਲ ਦਿੱਲੀ ਦੀ ਧਰਤੀ ਤੇ ਰਹਿੰਦੇ ਆ।
ਹਰਵਿੰਦਰ ਐਨੂੰ ਹੋਇਆ ਮਾੜਾ ਜਿਹਾ।
ਆਓ ਸਾਹਮਣੇ ਵੱਡੀਆਂ ਗੱਲਾਂ ਨੇ। ਮੋਰ ਲਾਡਲੀ ਵਾਲਾ ਚਾਰ ਜਾਫੇ ਦੇ ਟੈਗ ਕੀਤਾ ਹੈ ਤੇ ਟੱਚ ਡਬਲ ਹੋ ਗਿਆ।